ਪਹਿਲਾਂ ਤਾਂ ਇੱਥੇ ਪਹੁੰਚਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਪੈਸ਼ਲੀ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸਾਹਿਬ ਰਵਜੋਤ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਨਕਸ਼ੇ ਮੇਲੇ ਨੂੰ ਦਿੱਤਾ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਰਵਜੋਤ ਜੀ ਸਾਡੇ ਨਾਲ ਪਹੁੰਚੇ ਨੇ ਤੇ ਅੱਜ ਨਕਸ਼ੇ ਮੇਲੇ ਦਾ ਆਗਾਜ਼ ਹੋ ਰਿਹਾ ਫੁੱਲ ਫਲੈਜ ਤਰੀਕੇ ਨਾਲ ਤੇ ਲੋਕਲ ਜਿਹੜੀ ਜਨਤਾ ਉਹ ਇਸ ਚੀਜ਼ ਦਾ ਲੁਤਫ ਉਠਾ ਰਹੀ ਹੈ। ਸਭ ਤੋਂ ਜ਼ਿਆਦਾ ਕੰਮ ਜੋ ਸਾਡੀ ਕਾਰਪੋਰੇਸ਼ਨ ਕਰ ਰਹੀ ਹੈ, ਉਹ ਇਸੇ ਮੁੱਦੇ ਤੇ ਕਰ ਰਹੀ ਕਿ ਕਿੱਦਾਂ ਸਾਡੇ ਜਿਹੜੇ ਲੋਕਲ ਲੋਕ ਨੇ Bathinda ਸ਼ਹਿਰ ਦੇ, ਉਹਨਾਂ ਦੇ ਘੱਟ ਤੋਂ ਘੱਟ ਗੇੜੇ ਲੱਗਣ, ਉਹਨਾਂ ਦੀ ਦਿਹਾੜੀਆਂ ਬਚਣ ਤੇ ਸਵਿਫਟਲੀ ਤੇ ਸਮੂਥ ਤਰੀਕੇ ਨਾਲ ਕਿੱਦਾਂ ਕੰਮ ਹੋਵੇ। ਸਾਡਾ ਸਟਾਫ ਜਿਹੜਾ ਬਿਲਡਿੰਗ ਬ੍ਰਾਂਚ ਦਾ, ਬਹੁਤ ਹੀ ਮਿਹਨਤ ਕਰਕੇ ਉਹਨਾਂ ਨੇ ਇੰਨਾ ਵਧੀਆ ਪਲੇਟਫਾਰਮ ਕ੍ਰੀਏਟ ਕੀਤਾ ਤੇ Bathinda ਸ਼ਹਿਰ ਇੱਕ ਪਾਇਲਟ ਪ੍ਰੋਜੈਕਟ ਬਣ ਕੇ ਆ ਰਿਹਾ ਪੂਰੇ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ। ਮੈਂ ਉਮੀਦ ਕਰਦਾ ਵੀ ਇਸ ਪ੍ਰੋਜੈਕਟ ਦੇ ਸਕਸੈਸਫੁਲ ਹੋਣ ਤੋਂ ਬਾਅਦ ਇਹ ਸੇਮ ਤਰੀਕਾ ਬਾਕੀ ਪੰਜਾਬ ਦੇ ਡਿਸਟ੍ਰਿਕਟਸ 'ਚ ਵੀ ਯੂਜ਼ ਹੋਏਗਾ ਤੇ ਲੋਕਾਂ ਨੂੰ ਇਸੇ ਤਰ੍ਹਾਂ ਸਵਿਫਟ ਕੰਮ ਕਰਾਉਣ ਦਾ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਮੈਂ ਆਪਣੇ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਹੀ ਖੁਸ਼ੀ ਦਾ ਮੌਕਾ ਇਹ ਵੀ ਹੈ ਕਿ ਸਾਡੇ ਕਾਰਪੋਰੇਸ਼ਨ ਨੇ ਇਸ ਤੋਂ ਇਲਾਵਾ ਹੋਰ ਕਈ ਉਪਲਬਧੀਆਂ ਹਾਸਲ ਕੀਤੀਆਂ ਤੁਹਾਡੀ ਅਗਵਾਈ ਹੇਠ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ। ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਸੀਗੀਆਂ, ਕਈ ਸਾਲਾਂ ਤੋਂ ਉਹਨਾਂ ਦੇ ਨਕਸ਼ੇ ਨਹੀਂ ਸੀ ਪਾਸ ਹੋ ਪਾ ਰਹੇ ਜਾਂ ਫਿਰ ਪੋਸੀਬਲ ਹੀ ਨਹੀਂ ਸੀਗਾ ਪਾਸ ਹੋਣਾ। ਅੱਜ ਤੁਹਾਡੀ ਅਗਵਾਈ ਹੇਠ ਤੇ ਸੀਐਮ ਸਾਹਿਬ ਦੀ ਅਗਵਾਈ ਹੇਠ ਤਕਰੀਬਨ 2000 ਘਰਾਂ ਨੂੰ ਇਸ ਦਾ ਫਾਇਦਾ ਮਿਲੇਗਾ, ਲੁਤਫ ਉਠਾਇਆ ਜਾਏਗਾ ਤੇ ਅੱਜ ਉਹਨਾਂ ਦੇ ਸਾਰਿਆਂ ਦੇ ਨਕਸ਼ੇ ਪਾਸ ਹੋਣਗੇ ਤੇ ਕਲੀਅਰਟੀ ਨਾਲ ਹੁਣ ਉਹ ਆਪਦੇ ਨਕਸ਼ੇ ਲੈ ਕੇ ਜਾ ਸਕਣਗੇ ਤੇ ਅੱਗੇ ਉਹ ਲੀਗਲਾਈਜ਼ ਹੋ ਜਾਣਗੇ।